ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜੋ ਤੁਸੀਂ ਫੋਟੋਆਂ ਦੇਖ ਰਹੇ ਹੋ, ਇਹ ਰਿੱਕੀ ਭਾਰਦਵਾਜ ਆਪਣੇ ਆਪ ਨੂੰ ਪੀਟੀਸੀ ਦਾ ਪੱਤਰਕਾਰ ਦੱਸਦਾ ਆ ਤੇ ਦੂਸਰਾ ਜਿਹੜਾ ਹੈ, ਇਸ ਰੋਜ਼ਾਨਾ ਸਪੋਕਸਮੈਨ ਦਾ ਆਪਣੇ ਆਪ ਨੂੰ ਪੱਤਰਕਾਰ ਦੱਸਦਾ ਆ। ਮਾਈਕਲ ਇਹਦਾ ਨਾਮ ਆ, ਸਮਰਾਲੇ ਦੇ ਰਹਿਣ ਵਾਲੇ। ਤੇ ਇਹ ਜੋ ਸਿੰਘ ਦੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਸਿੰਘ ਪਿੰਡ ਕੁੱਲੇਵਾਲ ਦਾ ਰਹਿਣ ਵਾਲਾ, ਬਹੁਤ ਗਰੀਬ ਪਰਿਵਾਰ ਦਾ ਸਿੰਘ, ਕਿਰਤੀ ਸਿੰਘ ਆ। ਤੇ ਇਹ ਪੱਤਰਕਾਰਾਂ ਨੇ ਇਹਨੂੰ ਮਾਨਸਿਕ ਤੌਰ ਤੇ ਇੰਨਾ ਮਜਬੂਰ ਕਰਤਾ ਕਿ ਕੱਲ੍ਹ ਇਸ ਸਿੰਘ ਨੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਡਾਕਟਰਾਂ ਨੇ ਬੜੀ ਜੱਦੋ-ਜਹਿਦ ਨਾਲ ਬਚਾਇਆ। ਇਸ ਦੀ ਕੰਪਲੇਂਟ ਸੀ ਜੋ ਸਮਰਾਲੇ ਥਾਣੇ 'ਚ ਦਿੱਤੀ ਗਈ ਸੀ ਤੇ ਸਮਰਾਲੇ ਥਾਣੇ ਦੇ ਵਿੱਚ FIR number 252 ਦੇ ਵਿੱਚ ਇਹਨਾਂ ਦੇ ਉੱਤੇ ਪਰਚਾ ਹੋਇਆ, ਪਰ ਇਹ ਦੋਏ ਬੰਦੇ ਹੁਣ ਫਰਾਰ ਨੇ ਤੇ ਪ੍ਰੈਸ਼ਰ ਪਾ ਰਹੇ ਨੇ ਕਿ ਫੈਸਲਾ ਕੀਤਾ ਜਾਵੇ ਜਾਂ ਇਹ ਪਰਚਾ ਕੈਂਸਲ ਕੀਤਾ ਜਾਵੇ। ਮੇਰੀ ਸਮੂਹ ਨਿਹੰਗ ਸਿੰਘ ਜਥੇਬੰਦੀਆਂ ਨੂੰ ਤੇ ਪੰਥ ਦਰਦੀਆਂ ਨੂੰ ਬੇਨਤੀ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਇਹ ਬੰਦੇ ਪੁਲਿਸ ਦੀ ਗ੍ਰਿਫਤ ਵਿੱਚ ਆ ਸਕਣ ਤੇ ਇਸ ਸਿੰਘ ਨੂੰ ਇਨਸਾਫ ਦਿੱਤਾ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।